सर ए नाम है द सन ग्लास स्टूडियो और अनलिमिटेड लग्जरी इतने अंकू तो प्रोवाइड कर रहे हैं सारे टॉप नोच ब्रांड्स जिदा वसाचे गुची बर्बरी आ, कोच मार्क जेकब सीके रेबेन गैस करेरा सारे जड़े इंटरनेशनल ब्रांड्स है अपने को अवेलेबल है और सस्ती रेंज के भी अपने को कस्टमर अगर हज़ार रुपये तो लैके चालीस हज़ार तक हजार तक चश्मा भी लैना चाहे वो को सकता और चश्मे तो इलावा असं स्पैक्टीकलस भी बनाने हैं कस्टमर अपने कोई भी स्पैक्टीकल्स अपने को प्रिस्क्रिप्शन लैके आके और सा को बड़े अच्छे लेंसिज की क्वालिटी लैसता बड़े अच्छे अपने को फ्रेम्स लैसद ਐ ਸਰ ਇਹਦੀ ਬੜੀ 니ਡ ਸੀ ਕਿ ਬਾਜ਼ਾਰ ਵਿੱਚ ਛੋਟੀ ਉੱਦੀ ਦੁਕਾਨਾਂ ਅੱਗੇ ਤਾਂ ਕੋਈ ਨਹੀਂ ਸੀ ਜਿਹਦੇ ਕੋਲ ਬ੍ਰਾਂਡ ਆਏ ਹੋਏ ਸੀ। ਕੀ ਕਹਣਾ ਚੁੰਦੇ ਜੀ ਆਪਣੇ ਸ਼ਹਿਰ ਵਾਸੀਆਂ ਨੂੰ? ਸਰ ਮੈਂ ਹਮੇਸ਼ਾ ਨਾ ਮੇਰਾ ਇੱਕ ਇੱਥੇ ਹੋਰ ਸਟੋਰ ਆ ਪੰਜਾਬ ਮੋਬਾਈਲ ਸਟੂਡੀਓ। ਮੇਰੀ ਹਮੇਸ਼ਾ ਹੀ ਸੋਚ ਰਹਿੰਦੀ ਹੈ ਕੋਈ ਵੀ ਕੰਮ ਕਰਨਾ ਅਸੀਂ ਟੌਪ ਨੋਚ ਕਰਨਾ। ਮੇਰਾ ਉੱਥੇ ਮੋਬਾਈਲ ਫੋਨਸ ਦਾ ਤੇ ਲਗਜ਼ਰੀ ਵਾਚੇਸ ਦਾ ਕੰਮ ਸੀਗਾ। ਅਸੀਂ ਸਨ ਗਲਾਸ ਸਟਾਰਟ ਕੀਤੇ ਉੱਥੇ ਸਾਨੂੰ ਬੜਾ ਅੱਛਾ ਕਸਟਮਰ ਨੇ ਰਿਸਪੌਂਸ ਕੀਤਾ। ਫਿਰ ਅਸੀਂ ਸੋਚਿਆ ਕਿ ਅਸੀਂ ਗੁਰਦਾਸਪੁਰ ਨੂੰ ਇੱਕ ਵੱਡਾ ਆਊਟਲੈਟ ਦੇਈਏ। ताकि कस्टमर ਜਿਹੜਾ ਵਾ ਉੱਥੇ ਜਾ ਕੇ ਹਰ ਤਰੀਕੇ ਦਾ ਬ੍ਰਾਂਡ ਹਰ ਤਰੀਕੇ ਦੀ ਆਪਣੇ ਨੀਡ ਜਿਹੜੀ ਆ ਉਹ ਪੂਰੀ ਕਰ ਸਕੇ। ਔਰ ਸਾਡੀ ਜਿਹੜੀ ਪਹਿਲੀ ਸੋਚ ਹੈ ਉਹ ਇਹੀ ਹੈ ਕਿ ਗੁਰਦਾਸਪੁਰ ਦੀ ਸੇਵਾ ਕਰਨੀ ਹੈ ਔਰ ਕਸਟਮਰ ਨੂੰ ਵਧੀਆ ਪ੍ਰੋਡਕਟਸ ਪ੍ਰੋਵਾਈਡ ਕਰਾਣੇ ਆ ਤਾਂ ਕਿ ਕਸਟਮਰ ਜਿਹੜਾ ਵਾ ਕਿਸੇ ਦੂਸਰੇ ਸ਼ਹਿਰਾਂ ਵਿੱਚ ਨਾ ਜਾਏ ਉਲਟਾ ਕਸਟਮਰ ਦੂਸਰੇ ਸ਼ਹਿਰਾਂ ਤੋਂ ਸਾਡੇ ਕੋਲ ਗੁਰਦਾਸਪੁਰ ਲੈਣ ਆਉਣ। ਮੇਰੀ ਇਹ ਸੋਚ ਹੈ। ਸਰ ਵੀਰਵਾਨ ਆ ਦੇ ਲੋਕ ਜਿਹੜੇ ਨੂੰ ਲਾਉਣ ਵਾਸਤੇ ਕੀ ਕੀ ਵਿਆਹ ਕਰਦੀ ਆ। ਸਰ ਮੈਂ 500 ਰੁਪਏ ਤੋਂ ਤੁਹਾਨੂੰ ਕਹਿ ਰਿਹਾ ਕਿ ਜਿਹੜਾ ਅਸੀਂ ਚਸ਼ਮਾ ਬਣਾਉਨੇ ਆ 500 ਰੁਪਏ ਤੋਂ ਲੈ ਕੇ ਕਸਮਰ 1000 1500 ਰੁਪਏ ਖਰਚੇ ਐਸੀ ਜਿਹੜੀ ਤੁਹਾਨੂੰ ਕੁਆਲਿਟੀ ਪ੍ਰੋਵਾਈਡ ਕਰ ਦਾਂਗੇ ਅਸੀਂ ਤੁਹਾਨੂੰ ਇਹ ਗੱਲ ਗਾਰੰਟੀ ਨਾਲ ਕਹਿੰਨੇ ਜੇ ਕਸਟਮਰ ਜਿਹੜੇ ਮਰਜ਼ੀ ਕੰਪਨੀ ਆਊਟਲੈਟਸ ਦੇ ਵਿੱਚ ਚਲ ਜੇ ਕਸਟਮਰ ਜਿੱਥੇ ਮਰਜ਼ੀ ਚਲ ਜੇ ਸਾਡੇ ਵਰਗੀ ਜਿਹੜੀ ਕੁਆਲਿਟੀ ਕਿਤੋਂ ਨਹੀਂ ਮਿਲੇਗੀ ਲੈਂਸਸ ਦੀ ਵੀ ਔਰ ਫਰੇਮਸ ਦੀ ਵੀ ਬਾਕੀ ਸਾਡੀ ਕਸਟਮਰ ਸਰਵਿਸ ਵੀ ਬਹੁਤ ਅੱਛੀ ਹੈ ਕੋਈ ਤੁਹਾਨੂੰ ਦਿੱਕਤ ਆਂਦੀ ਹੈ ਕੋਈ ਪ੍ਰੋਬਲਮ ਆਂਦੀ ਹੈ ਹਰ ਇੱਕ ਫਰੇਮ ਦੇ ਉੱਪਰ ਸਾਡੇ ਕੋਲ ਇੱਕ ਸਾਲ ਦੀ ਰਿਪਲੇਸਮੈਂਟ ਗਾਰੰਟੀ ਹੈ ਅਗਰ ਫਰੇਮ ਟੁੱਟ ਜਾਂਦਾ ਹੈ ਕੋਈ ਦਿੱਕਤ ਆਂਦੀ ਹੈ 99% ਕੰਪਨੀਆਂ ਚਲੋ ਰਿਪਲੇਸ ਕਰ ਦਿੰਦੀਆਂ ਬਟ ਚਲੋ 1% ਕੇਸੇ ਟਾਈਮ ਤੇ ਕਸਟਮਰ ਦੀ ਜਿਹੜੀ ਫਰੇਮ ਦੀ ਕੰਡੀਸ਼ਨ ਨਹੀਂ ਅੱਛੀ ਨਹੀਂ ਹੁੰਦੀ ਹੈ ਫਿਰ ਉਹ ਕੰਪਨੀ ਨਹੀਂ ਕਰਦੀ ਹੈ ਬਾਕੀ ਇਹ ਵਾ ਕੀ ਅਸੀਂ ਇੱਕ ਸਾਲ ਦੀ ਗਾਰੰਟੀ ਦੇਾਂਗੇ ਆਪਣੇ ਕੋਈ ਵੀ ਚਸ਼ਮੇ ਨਾਲ ਤੁਸੀਂ ਕੋਈ ਵੀ ਚਸ਼ਮਾ ਸਾਡੇ ਕੋਲ ਬਾਈ ਕਰਦੇ ਹੋ ਚਾਹੀਏ ਉਹਨੂੰ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਈ ਗਈ ਹੈ ਪੂਰਾ ਨਵਾਂ ਰਿਪਲੇਸ ਕਰਕੇ ਦੇਵਾਂਗੇ। ਫਿਰ ਡਿਸਕਾਊਂਟ ਜਿਹੜਾ ਕਿੰਨੇ ਪੈਸਾ ਦੇ ਰਹੇ ਹੋ ਸਰ ਸਾਡੇ ਕੋਲ ਜਿਹੜੇ ਬ੍ਰਾਂਡ ਹਨਾ ਉਹਨਾਂ ਦੇ ਤੁਸੀਂ ਲਗਾ ਲਓ ਜਿਦਾਂ ਸਾਡੇ ਕੋਲ ਸਨਲੈਸਸਿਜ਼ ਔਰ ਸਪੈਕਸ ਦਾ ਬ੍ਰਾਂਡ ਹੈ ਜਿੱਦੇ ਤੇ ਤੁਹਾਡੇ ਕੋਲ ਬਾਇ 1 ਗੇਟ 1 ਦਾ ਆਫਰ ਚੱਲ ਰਿਹਾ ਉਹ 2000 ਤੋਂ ਲੈ ਕੇ 2500 ਰੁਪਏ ਤੱਕ ਉਹਨਾਂ ਦਾ ਐਮ ਆਰ ਪੀ ਹੈ ਸਨਲੈਸਸਿਜ਼ ਔਰ ਸਪੈਕਸ ਦਾ ਉਹਦੇ ਤੇ ਮੈਂ 50% ਆਫ ਲਾਇਆ ਜਾਂ ਕਸਟਮਰ 50% ਆਫ ਸਿੱਧਾ ਸਾਡੇ ਕੋਲ ਡਿਸਕਾਊਂਟ ਕਰਵਾ ਲੈ ਜਾਂ ਬਾਇ 1 ਗੇਟ 1 ਕਰ ਲੈ ਯਾਨੀ ਕਿ ਜ 2000 ਦੀਆਂ ਦੋ ਚਸ਼ਮੇ ਮਿਲਣਗੇ ਕਸਟਮਰ ਨੂੰ 2500 ਦੀਆਂ ਦੋ ਮਿਲਣਗੇ 3000 ਦੇ ਦੋ ਮਿਲਣਗੇ ਜਿੱਦਾਂ ਦਾ ਕਸਟਮਰ ਚੂਜ਼ ਕਰੇਗਾ ਇਹ ਇਸ ਤੋਂ ਲਵਾ ਹੋਰ ਵੀ ਕੁਝ ਕੈਰੋਲਿਨਾ ਸਰ ਅਸੀਂ ਸਾਡੇ ਆਪਣੇ ਕੋਲ ओरिजिनल ਪਰਫਿਊਮਸ ਮਿਲਨੇ ਦੇ ਕੋਈ ਇਦਾਂ ਦਾ ਬ੍ਰਾਂਡ ਨਹੀਂ ਹੈ ਜਿਹੜਾ ਤੁਹਾਨੂੰ ਸਾਡੇ ਕੋਲ ਨਹੀਂ ਮਿਲੇਗਾ ਇਹ ਗੂਚੀ ਮਿਲੇਗਾ ਪਰ ਸੱਚੇ ਮਿਲੇਗਾ ਕੈਰੋਲਿਨਾ ਹਰਾਰਾ ਮਿਲੇਗਾ ਗੈਸ ਸੀ ਕੇ ਨਾਰਮਲੀ ਜਿਹੜੇ ਚਲਦੇ ਆ ਬ੍ਰਾਂਡ ਸਾਰੇ ਆਪਣੇ ਕੋਲ ਤੁਹਾਨੂੰ ਰੈਡੀ ਸਟਾਕ ਮਿਲੇਗਾ ਔਰ ओरिजिनल ਦੀ ऑथेंटिसिटी ਜਿਹੜੀ ਆ ਉਹ 100% ਨਹੀਂ ਹੋएगी 200% ਹੋएगी ਔਰ ਹਰ ਇੱਕ ਪ੍ਰੋਡਕਟ ਦਾ ਪੱਕਾ ਬਿੱਲ ਤੁਹਾਨੂੰ ਨਾਲ